ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੇਰੇ ਗੁਰਲੀਨ ਮਹਿਰਾ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ, ਪ੍ਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ ਜੀ। ਤੇ ਟਾਈਮ ਹੋ ਗਿਆ ਜੀ 8 ਵਜਣ 'ਚ 10 ਮਿੰਟ ਰਹਿ ਗਏ ਤੇ ਆਪਾਂ ਨਾ ਬਣਾਉਂਦੇ ਹਾਂ ਮੇਥਿਆਂ ਦੀ ਭੁਰਜੀ।
ਬਹੁਤ ਹੀ ਸੌਖੇ ਤੇ ਆਸਾਨ ਤਰੀਕੇ ਨਾਲ ਚਲੋ ਜੀ ਆਪਾਂ ਭੁਰਜੀ ਬਣਾਉਂਦੇ ਹਾਂ ਜੀ। ਚਲੋ।
ਮੇਥੇ ਜੀ ਸਮਾਰ ਕੇ ਧੋ ਲਏ ਸੀਗੇ ਜੀ, ਕੱਟ ਲਏ ਸੀਗੇ ਜੀ। ਇੱਧਰ ਆਪਾਂ ਪਿਆਜ਼ ਤੇ ਟਮਾਟਰ ਤੇ ਆਪਾਂ ਨਾ ਮਿਰਚਾਂ ਇਹਦੇ 'ਚ ਨਾ ਗ੍ਰਾਈਂਡ ਕਰਕੇ ਰੱਖ ਲੈਂਦੇ ਹੁੰਦੇ ਹਾਂ 2-4 ਕੁ ਦਿਨਾਂ ਦੀਆਂ। ਫਿਰ ਮੈਂ ਇੱਦਾਂ ਨਾ ਡੱਬੀ ਵਿੱਚ ਪਾ ਕੇ ਰੱਖ ਲੈਂਦੀ ਹਾਂ ਤੇ ਫਿਰ ਆਪਾਂ ਬਣਾਵਾਂਗੇ ਜੀ। ਤੇ ਇੱਧਰ ਮੈਂ ਨਾ ਲਸਣ ਪਿਆਜ਼ ਕੱਟ ਚੁੱਕੀ ਸੀਗੀ ਤੇ ਇਹ ਨਾ ਅੱਜ ਆਪਣੀ ਗੁਰਲੀਨ ਨੇ ਜੀ ਦੇਖੋ ਆਟਾ ਕਿੰਨਾ ਸੋਹਣਾ ਗੁੰਨਿਆ ਵਾ ਜੀ, ਬਹੁਤ ਵਧੀਆ ਆਟਾ ਗੁੰਨਦੀ ਹੈ ਜੀ ਗੁਰਲੀਨ। ਇੱਧਰ ਆਪਣਾ ਤੇਲ ਕੜ ਗਿਆ ਜੀ। ਤੁਹਾਨੂੰ ਪਤਾ ਨਾ ਅਸੀਂ ਜਿਵੇਂ ਜਿਹੜੀ ਵੀ ਸਬਜ਼ੀ ਬਣਾਉਂਦੇ ਹਾਂ ਜੀ, ਸਰ੍ਹੋਂ ਦੇ ਤੇਲ 'ਚ ਹੀ ਬਣਾਉਂਦੇ ਹਾਂ ਜੀ। ਆਪਣਾ ਤੇਲ ਗਰਮ ਹੋ ਗਿਆ ਜੀ, ਇਹ 'ਚ ਆਪਾਂ ਥੋੜ੍ਹਾ ਜਿਹਾ ਜੀ ਜੀਰਾ ਪਾ ਦਿੰਦੇ ਹਾਂ ਜੀ, ਭੁੱਜ ਜੂਗਾ। ਤੇ ਨਾਲ ਹੀ ਜੀ ਆਪਾਂ ਲਸਣ ਪਾ ਦਿੰਦੇ ਹਾਂ ਜੀ। ਆਪਾਂ ਚੰਗੀ ਤਰ੍ਹਾਂ ਲਸਣ ਨੂੰ ਪਹਿਲਾਂ ਭੁੰਨ ਲਾਂਗੇ ਜੀ, ਉਸ ਤੋਂ ਬਾਅਦ ਹੀ ਆਪਾਂ ਜੀ ਕੁਛ ਹੋਰ ਪਾਵਾਂਗੇ ਇਹਦੇ 'ਚ। ਜੋ ਚੰਗੀ ਤਰ੍ਹਾਂ ਆਪਣਾ ਲਸਣ ਭੁੱਜ ਗਿਆ ਜੀ। ਲਸਣ ਆਪਣਾ ਭੁੱਜ ਗਿਆ ਜੀ, ਹੁਣ ਆਪਾਂ ਪਾ ਦਿੰਦੇ ਹਾਂ ਜੀ ਇਹ 'ਚ ਪਿਆਜ਼। ਤੇ ਹੁਣ ਆਪਾਂ ਪਿਆਜ਼ਾਂ ਨੂੰ ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ ਜੀ। ਤੇ ਇੱਧਰ ਆਪਣੇ ਟਮਾਟਰ ਪਏ ਆ ਜੀ, ਇਹਨਾਂ ਨੂੰ ਆਪਾਂ ਕੱਟ ਲੈਂਦੇ ਹਾਂ ਜੀ ਟਮਾਟਰਾਂ ਨੂੰ ਬਰੀਕ ਬਰੀਕ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੇ ਤੁਸੀਂ ਦੱਸਣਾ ਜੀ ਵੀ ਤੁਸੀਂ ਵੀ ਭੁਰਜੀ ਇਸੇ ਤਰ੍ਹਾਂ ਬਣਾਉਂਦੇ ਹੋ ਜੀ। ਇੱਧਰ ਆਪਾਂ ਟਮਾਟਰ ਕੱਟ ਲਏ ਸੀਗੇ ਜੀ ਤੇ ਇੱਧਰ ਆਪਣਾ ਤੜਕਾ ਭੁੱਜੀ ਜਾ ਰਿਹਾ ਜੀ। ਤੁਹਾਨੂੰ ਪਤਾ ਨਾ ਇਕੱਲੇ ਨੂੰ ਨਾ ਵੀਡੀਓ ਬਣਾਉਣਾ ਤੇ ਸਬਜ਼ੀ ਬਣਾਉਣਾ ਬਹੁਤ ਔਖਾ ਨਾ। ਅਗਲਾ ਕਹਿ ਤਾਂ ਦਿੰਦਾ ਜੀ ਇਹ ਵਿਹਲਿਆਂ ਦੇ ਕੰਮ ਆ, ਪਰ ਵਿਹਲਿਆਂ ਦੇ ਤਾਂ ਜਿਹੜੇ ਹੈਗੇ ਹੈਗੇ ਜੀ, ਪਰ ਬਹੁਤ ਔਖਾ ਜੀ। ਇੱਦਾਂ ਆਪ ਹੀ ਵੀਡੀਓ ਬਣਾਉਣੀ ਤੇ ਆਪ ਹੀ ਕੰਮ ਕਰਨਾ, ਫੋਨ ਫੜ ਕੇ ਰੱਖਣਾ। ਸਟੈਂਡ ਸੀਗਾ ਜੀ, ਉਹ ਖਰਾਬ ਹੋ ਗਿਆ ਸਟੈਂਡ ਆਪਣੇ ਕੋਲੇ। ਤੇ ਬੱਚੇ ਤੁਹਾਨੂੰ ਪਤਾ ਆਖੇ ਘੱਟ ਹੀ ਲੱਗਦੇ ਆ ਜੀ, ਆਪਣੇ ਮਰਜ਼ੀ ਦੇ ਮਾਲਕ ਨੇ ਜੀ। ਚਲੋ ਆਪਣੇ ਪਿਆਜ਼ ਤਾਂ ਜੀ ਭੁੱਜ ਗਏ ਜੀ, ਆਪਾਂ ਨਾਲ ਹੀ ਟਮਾਟਰ ਪਾ ਦਿੰਦੇ ਜੀ, ਇਹ ਵੀ ਭੁੱਜ ਜਾਣਗੇ ਜੀ ਟਮਾਟਰ ਵੀ। ਭੁਰਜੀ ਵੈਸੇ ਜਵਾਕ ਦੋਨੇ ਜੀ ਬੜੇ ਖੁਸ਼ ਹੋ ਕੇ ਖਾਂਦੇ ਆ ਜੀ, ਗੁਰਲੀਨ ਵੀ ਤੇ ਨਵਜੋਤ ਵੀ। ਹੋਰ ਦਾਲਾਂ ਸਬਜ਼ੀਆਂ ਹਜੇ ਘੱਟ ਖਾਂਦੇ ਆ ਜੀ, ਭੁਰਜੀ ਵਗੈਰਾ ਤਾਂ ਇੱਦਾਂ ਖਾ ਲੈਂਦੇ ਆ ਜੀ ਇਹ। ਪਹਿਲੀ ਵਾਰੀ ਗੁਰਲੀਨ ਨੇ ਸਾਗ ਖਾਧਾ ਜੀ, ਨਹੀਂ ਉਹ ਬਹੁਤ ਘੱਟ ਸਾਗ ਖਾਂਦੀ ਆ। ਆਪਾਂ ਪਰਸੋਂ ਸਾਗ ਬਣਾਇਆ ਸੀਗਾ ਜੀ, ਨਹੀਂ ਖਾਂਦੀ ਨੀ ਗੀ। ਤੇ ਕਹਿੰਦੀ ਮੰਮੀ ਮੈਨੂੰ ਸਵਾਦ ਲੱਗਿਆ ਸਾਗ। ਸਾਗ ਬਣਿਆ ਵੀ ਬਹੁਤ ਸਵਾਦ ਸੀ ਜੀ ਆਪਣਾ।
ਤੇ ਅੱਜ ਮੈਂ ਕਿਹਾ ਚਲੋ ਆਪਾਂ ਭੁਰਜੀ ਬਣਾ ਲੈਂਦੇ ਹਾਂ ਜੀ ਮੇਥਿਆਂ ਦੀ। ਕੱਲ੍ਹ ਨਾ ਨਵਜੋਤ ਮੇਥੇ ਜ਼ਿਆਦਾ ਲੈ ਆਇਆ ਸੀਗਾ, ਕਹਿੰਦੇ ਹੁੰਦੇ ਨਾ ਸਾਗ 'ਚ ਥੋੜ੍ਹੀ ਪਾਵੇ, ਨਹੀਂ ਫਿਰ ਸਾਗ ਕੌੜਾ ਹੋ ਜਾਂਦਾ। ਤੇ ਇਸ ਕਰਕੇ ਮੈਂ ਨਾ ਇੱਕ ਗੁੱਟੀ ਰੱਖ ਲਈ ਸੀ ਮੇਥਿਆਂ ਦੀ। ਮੈਂ ਚਲੋ ਅੱਜ ਆਲੂ ਪਾ ਕੇ ਆਪਾਂ ਮੇਥੇ ਬਣਾ ਲੈਂਦੇ ਹਾਂ ਜੀ, ਨਾਲੇ ਜਵਾਕ ਖੁਸ਼ ਹੋ ਕੇ ਖਾ ਲੈਣਗੇ ਜੀ, ਸਵਾਦ ਬਣਦੇ ਆ ਜੀ। ਮੈਂ ਨਾ ਜੀ ਲਾਲ ਮਿਰਚਾਂ ਬਹੁਤ ਘੱਟ ਵਰਤਦੀ, ਮੈਂ ਹਰੀਆਂ ਹੀ ਜ਼ਿਆਦਾਤਰ ਪਾਉਂਦੀ ਹਾਂ। ਇੱਦਾਂ ਮੈਂ ਗ੍ਰੈਂਡ ਕਰਕੇ ਰੱਖ ਲੈਂਦੀ ਹਾਂ ਜੀ, ਆਪਣੇ 2 ਦਿਨ ਇੱਦਾਂ ਲੰਘ ਜਾਂਦੇ ਆ। ਅਤੇ ਮੈਂ ਹਰੀਆਂ ਮਿਰਚਾਂ ਹੀ ਜ਼ਿਆਦਾ ਪਾਉਂਦੀ ਹਾਂ ਜੀ, ਲਾਲ ਦਾ ਮੈਨੂੰ ਹਿਸਾਬ ਵੀ ਨਹੀਂ ਰਹਿੰਦਾ ਹੈਗਾ ਜੀ। 12-13 ਸਾਲ ਹੋ ਗਏ ਆਪਣੇ ਵਿਆਹ ਨੂੰ ਜੀ, ਮੈਂ ਤਦ ਦੀ ਜੀ ਹਰੀਆਂ ਮਿਰਚਾਂ ਹੀ ਵਰਤਦੀ ਹਾਂ ਜੀ, ਵਧੀਆ ਲੱਗਦੀ। ਵੈਸੇ ਵੀ ਕਹਿੰਦੇ ਹੁੰਦੇ ਨਿਗਾਹ ਵਾਸਤੇ ਵਧੀਆ। ਅਤੇ ਆਪਾਂ ਕਰਾਰੀ ਜਿਹੀ ਰੱਖਾਂਗੇ ਜੀ, ਐਨ ਵਧੀਆ ਲੂਣ ਮਿਰਚ ਐਨ ਕਰਾਰਾ ਜਿਹਾ ਪਾ ਕੇ। ਫਿੱਕੀ ਜਿਹੀ ਤਾਂ ਸਵਾਦ ਵੀ ਨਹੀਂ ਲੱਗਦੀ, ਕਰਾਰੀ ਸਵਾਦ ਲੱਗਦੀ ਹੈ। ਥੋੜ੍ਹਾ ਜਿਹਾ ਹੋਰ ਪਾ ਹੀ ਲੈਂਦੇ ਹਾਂ ਜੀ। ਜਦੋਂ ਇਹ ਭੁੱਜ ਗਏ ਜੀ, ਆਪਾਂ ਫਿਰ ਨਾਲ ਹੀ ਜੀ ਪਾ ਦਾਂਗੇ ਜੀ ਲੂਣ ਮਿਰਚ। ਮਿਰਚਾਂ ਤਾਂ ਆਪਾਂ ਪਾਤੀਆਂ, ਨਮਕ ਪਾ ਦਾਂਗੇ, ਹਲਦੀ ਪਾ ਦਾਂਗੇ ਜੀ। ਫਿਰ ਆਪਾਂ ਦੂਸਰੇ ਗੈਸ 'ਤੇ ਰੱਖ ਕੇ ਜੀ ਨਾਲ ਦੀ ਨਾਲ ਰੋਟੀ ਬਣਾ ਲਾਂਗੇ ਨਾ। ਇਹ ਇੱਕ ਪਾਸੇ ਹੌਲੀ ਹੌਲੀ ਜੀ ਬਣੀ ਜਾਊਗੀ ਆਪਣੀ ਸਬਜ਼ੀ ਅਤੇ ਆਪਣਾ ਕੰਮ ਬਸ ਮਿੰਟਾਂ 'ਚ ਹੀ ਹੋ ਜਾਣਾ। ਬਸ ਇੱਕ ਸਬਜ਼ੀ ਨੂੰ ਤੜਕਾ ਲਾਉਣ ਦੀ ਦੇਰ ਆ ਜੀ, ਨਾਲ ਹੀ ਆਪਾਂ ਰੋਟੀਆਂ ਬਣਾ ਲੈਣੀਆਂ ਨੇ ਜੀ। ਆਪਾਂ ਨਮਕ ਵੀ ਪਾ ਦਿੰਦੇ ਹਾਂ ਜੀ। ਕਹਿੰਦੇ ਹੁੰਦੇ ਤੁਸੀਂ ਤਾਂ ਆਪਣੇ ਹਿਸਾਬ ਨਾਲ ਨਾ, ਵੈਸੇ ਤਾਂ ਅਸੀਂ ਲੂਣ ਮਿਰਚਾਂ ਜੀ ਤੇਜ਼ ਹੀ ਖਾਂਦੇ ਹਾਂ ਜੀ। ਅਤੇ ਨਾਲ ਹੀ ਆਪਾਂ ਪਾ ਦਾਂਗੇ ਜੀ ਹਲਦੀ। ਹਲਦੀ ਮੈਂ ਘੱਟ ਹੀ ਪਾਉਂਦੀ ਹੁੰਦੀ ਹਾਂ ਜਾਂ ਜ਼ਿਆਦਾ ਤੇਜ਼ ਹੀ ਆ ਹਲਦੀ ਵੀ ਆਪਣੀ। ਬਸ ਇਹਦੇ 2 ਚਮਚ ਹੀ ਬਹੁਤ ਹੈ ਜੀ ਆਪਣੀ, ਦੋ ਕੁ ਥੋੜ੍ਹੀ ਜਿਹੀ ਮਾੜੀ ਵੱਧ ਪਾ ਦਿੰਦੇ ਹਾਂ ਜੀ। ਤੜਕਾ ਦੇਖੋ ਜੀ ਕਿੰਨਾ ਸੋਹਣਾ ਲੱਗਦਾ ਜੀ। ਬਾਕੀ ਸਬਜ਼ੀ ਦੇਖੋ ਜੀ ਕਿਹੋ ਜਿਹੀ ਬਣ, ਵੈਸੇ ਤਾਂ ਸਵਾਦ ਹੀ ਬਣਦੀ ਹੁੰਦੀ ਹੈ ਸਬਜ਼ੀ ਇਹਦੀ, ਮੇਥਿਆਂ ਦੀ ਭੁਰਜੀ ਜੀ। ਗੁਰਲੀਨ ਵੈਸੇ ਤਾਂ ਖਾ ਲੈਂਦੀ ਹੈ ਜੀ, ਤੇ ਆਪਾਂ ਵੈਸੇ ਵੀ ਇਹਨੂੰ ਥੋੜ੍ਹੀ ਜਿਹੀ ਮਸਾਲਾ ਕੱਢ ਦਿੰਦੇ ਹਾਂ ਜੀ। ਗੁਰਲੀਨ ਨੂੰ ਨਾ ਮਸਾਲਾ ਬਹੁਤ ਪਸੰਦ ਆ। ਤੇ ਆਪਾਂ ਥੋੜ੍ਹਾ ਜਿਹਾ ਨਾ ਪਾਣੀ ਵੀ ਆ ਪਾ ਦਿੰਦੇ ਹਾਂ ਜੀ, ਜਿਹਦੇ 'ਚ ਆਪਾਂ ਮਿਰਚਾਂ ਕੀਤੀਆਂ ਸੀਗੀਆਂ, ਇਹ ਵੀ ਪਾ ਦਿੰਦੇ ਹਾਂ। ਐਨ ਕਰਾਰੀ ਬਣਾ ਦੇਣੀ ਜੀ ਅੱਜ। ਬਸ ਇਹਨੂੰ ਥੋੜ੍ਹਾ ਜਿਹਾ ਸੇਕ ਲੱਗ ਗਿਆ ਨਾ, ਫਿਰ ਆਪਾਂ ਗੁਰਲੀਨ ਲਈ ਥੋੜ੍ਹੀ ਜਿਹੀ ਕੱਢ ਦਾਂਗੇ ਜੀ ਤੜਕਾ ਜੀ, ਕੱਢ ਦਾਂਗੇ ਥੋੜ੍ਹਾ ਜਿਹਾ ਚਮਚਾ ਕੁ। ਵੈਸੇ ਇਹਨੂੰ ਵਧੀਆ ਲੱਗਦਾ। ਵੈਸੇ ਇਹਨੂੰ ਸਾਰੀਆਂ ਚੀਜ਼ਾਂ ਚਟਪਟੀਆਂ ਹੀ ਸਵਾਦ ਲੱਗਦੀਆਂ, ਕੁਰਕੁਰੇ, ਲੇਸ ਬਾਹਲਾ ਕੁਛ ਖਾਂਦੀ ਆ। ਇੰਨਾ ਮਨਾ ਕਰਨ ਦੇ ਬਾਵਜੂਦ ਵੀ ਨਾ ਸੁਣਦੀ ਨਹੀਂ ਜੀ।
ਤੇ ਆਪਾਂ ਚਲੋ ਜੀ ਥੋੜ੍ਹਾ ਜਿਹਾ ਕੱਢ ਦਿੰਦੇ ਹਾਂ ਜੀ ਹੁਣ Gurleen ਲਈ ਜੀ। ਟਮਾਟਰ ਤਾਂ ਉਹ ਖਾਂਦੀ ਨਹੀਂ ਜੀ, ਘੱਟ ਹੀ ਖਾਂਦੀ ਆ ਟਮਾਟਰ। ਮੈਂ ਗ੍ਰਾਈਂਡ ਕਰਨੇ ਸੀ ਬਸ, ਮੈਂ ਕੀਤੇ ਨਹੀਂ ਗੇ ਗ੍ਰਾਈਂਡ, ਮੈਂ ਕਿਹਾ ਚਲ ਇੱਦਾਂ ਹੀ ਪਾ ਦਿੰਦੀ ਹਾਂ, ਮੈਂ ਇੱਦਾਂ ਹੀ ਪਾ ਤੀ। ਚਲੋ ਥੋੜ੍ਹਾ ਜਿਹਾ ਆਪਾਂ ਜੀ ਇੰਨੀ ਕੁ ਕੱਢਤੀ ਜੀ ਇਹਦੇ ਲਈ, ਬਸ ਬਹੁਤ ਹੈ, ਇਹਨੂੰ ਮੁੱਕਦੀ ਨਹੀਂ ਜੀ ਇੰਨੀ Gurleen ਨੂੰ। ਤੇ ਆਪਾਂ ਆਲੂ ਪਾ ਦਿੰਦੇ ਹਾਂ ਜੀ। ਆਲੂ ਮੈਂ ਜ਼ਿਆਦਾ ਤਾਂ ਪਾਏ ਆ ਜੀ ਵੀ ਕਈ ਵਾਰੀ ਜੇ ਨਾ ਖਾਧੀ ਉਹਨਾਂ ਨੇ ਤੇ ਆਲੂ ਕੱਢ ਕੇ ਖਾ ਲੈਂਦੇ ਆ ਜੀ। ਮਨ ਮਰਜ਼ੀ ਦੇ ਮਾਲਕ ਆ, ਕਈ ਤਾਂ ਕਦੇ ਤਾਂ ਕਹਿਣਗੇ ਕੱਲੀ ਭੁਰਜੀ ਆ, ਕਈ ਵਾਰੀ ਕਹਿਣਗੇ ਵਿੱਚੋਂ ਵਿੱਚੋਂ ਮੰਮੀ ਆਲੂ ਕੱਢ ਕੇ ਦੇ ਦਿਓ। ਜਿਵੇਂ ਆਪਾਂ ਪੇਠੇ 'ਚ ਵੀ ਕਦੇ ਆਲੂ ਨਹੀਂ ਪਾਉਂਦੇ ਹੈਗੇ, ਮੈਨੂੰ ਉਹਦੇ 'ਚ ਵੀ ਆਲੂ ਪਾਉਣੇ ਪੈਂਦੇ ਆ। ਪੇਠਾ ਵੀ ਬਹੁਤ ਘੱਟ ਖਾਂਦੇ ਆ ਨਾ, ਫਿਰ ਉਹਦੇ 'ਚੋਂ ਆਲੂ ਕੱਢ ਕੇ ਖਾ ਲੈਂਦੇ ਨੇ ਜੀ ਇਹ। ਵੈਸੇ ਵੀ ਆਲੂ ਤੁਹਾਨੂੰ ਪਤਾ ਹੀ ਹਰ ਇੱਕ ਸਬਜ਼ੀ 'ਚ ਆਲੂ ਪੈਂਦੇ ਹੀ ਨੇ, ਵਿੱਚ ਜਿਹਦੇ 'ਚ ਨਹੀਂ ਵੀ ਪੈਂਦੇ ਮੈਨੂੰ ਉਹਦੇ 'ਚ ਵੀ ਪਾਉਣੇ ਪੈਂਦੇ, ਜਿਵੇਂ ਘੀਆ ਵਗੈਰਾ ਆਪਾਂ ਧਰਦੇ ਆ ਜੀ, ਪੇਠਾ ਵਗੈਰਾ, ਫਿਰ ਉਹ 'ਚ ਮੈਂ ਪਾ ਲੈਂਦੀ ਹੁੰਦੀ ਹਾਂ ਜੀ ਇੱਕ ਅੱਧਾ ਆਲੂ, ਵੀ ਜੇ ਨਾ ਖਾਧੀ ਚੱਲ ਆਲੂ ਆਲੂ ਖਾ ਲੈਣਗੇ ਜੀ। ਤੇ ਇਹ 'ਚ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਦਿੰਦੇ ਹਾਂ ਜੀ। ਚਲੋ 2 ਕੁ ਮਿੰਟ ਹੀ ਮਾੜਾ ਜਿਹਾ ਹੋ ਜੂਗੀ ਜੀ, ਫਿਰ ਉਸ ਤੋਂ ਬਾਅਦ ਆਪਾਂ ਪਾਵਾਂਗੇ ਜੀ ਮੇਥੇ ਜੀ। ਚਲੋ ਇੱਧਰ ਆਪਣਾ ਆ ਹੁਣ ਦੂਸਰੀ ਗੈਸ 'ਤੇ ਰੱਖ ਦਾਂਗੇ ਜੀ ਸਬਜ਼ੀ, ਇੱਧਰਲੇ 'ਤੇ ਰੱਖ ਦਿੰਦੇ ਹਾਂ ਤੇ ਆਪਾਂ ਉੱਧਰ ਰੋਟੀ ਬਣਾ ਲੈਂਦੇ ਹਾਂ ਜੀ, ਹੌਲੀ ਹੌਲੀ ਸਬਜ਼ੀ ਬਣੀ ਜਾਊਗੀ ਜੀ ਆਪਣੀ। ਹਾਂਜੀ, ਆਪਾਂ ਇੱਧਰਲੇ ਗੈਸ 'ਤੇ ਸਬਜ਼ੀ ਧਰਤੀ ਜੀ, ਇੱਧਰ ਆਪਾਂ ਨਾਲ ਦੀ ਨਾਲ ਰੋਟੀ ਬਣਾ ਲੈਂਦੇ ਹਾਂ ਜੀ। ਬਸ ਆਪਣੀ ਰੋਟੀ ਬਣਾਉਣ ਨੂੰ 10 ਮਿੰਟ ਲੱਗਣੇ ਆ ਜੀ। ਤੇ ਇੱਧਰ ਆਪਾਂ ਰੋਟੀ ਬਣਾਤੀ। ਹਾਂਜੀ, ਜਿਨ੍ਹਾਂ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਜੀ, ਉਹਨਾਂ ਦਾ ਦਿਲੋਂ ਧੰਨਵਾਦ ਜੀ। ਇਸੇ ਤਰ੍ਹਾਂ ਆਪਣਾ ਪਿਆਰ ਬਣਾਈ ਰੱਖਿਓ ਤੇ ਸਾਡੀਆਂ ਵੀਡੀਓ ਦੇਖੀ ਜਾਇਓ ਜੀ। ਤੇ ਇੱਧਰਲੇ ਪਾਸੇ ਆ ਜਾਓ।
ਜੇ ਸਾਡੀ ਵੀਡੀਓ 'ਚ ਤੁਹਾਨੂੰ ਕੋਈ ਲੱਗਦੀ ਹੈ ਕੋਈ ਖਰਾਬੀ ਜਾਂ ਕਿਤੇ ਕੁਛ ਵੀ ਹੈ ਨਾ, ਵੀ ਤੁਸੀਂ ਸਾਨੂੰ ਦੱਸ ਵੀ ਸਕਦੇ ਹੋ ਨਾ, ਫਿਰ ਆਪਾਂ ਸੁਧਾਰ ਲਾਂਗੇ ਜੀ ਆਪਣੀ ਗਲਤੀ, ਕਿਉਂਕਿ ਬਹੁਤ ਕਈ ਵਾਰੀ ਆਪਾਂ ਤੋਂ ਵੀਡੀਓ 'ਚ ਗਲਤੀ ਹੋ ਜਾਂਦੀ ਹੈ ਜੀ। ਤਾਂ ਪਲੀਜ਼ ਜੇ ਤੁਹਾਨੂੰ ਲੱਗਿਆ ਵੀ ਆਪਣੀ ਕਿਸੇ ਵੀਡੀਓ 'ਚ ਕੋਈ ਗਲਤੀ ਹੈ ਤਾਂ ਪਲੀਜ਼ ਦੱਸਣਾ ਜ਼ਰੂਰ ਜੀ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ।
ਗਰਮ।
ਇੱਧਰਲੇ ਬਸ ਆਪਣੀ ਸਬਜ਼ੀ ਬਣਨ ਵਾਲੀ ਹੋਈ ਜੀ। ਰੋਟੀ ਬਣਾਉਂਦੇ ਬਣਾਉਂਦੇ ਆਪਣੀ ਸਬਜ਼ੀ ਬਣ ਜਾਣੀ ਹੈ ਜੀ। ਬਸ ਆਪਣੇ ਟਾਈਮ ਤਾਂ ਕੁਛ ਜ਼ਿਆਦਾ ਨਹੀਂ ਲੱਗਣਾ, ਰੋਟੀ ਬਣਾਉਂਦੇ ਬਣਾਉਂਦੇ ਜੀ ਆਪਣੀ ਸਬਜ਼ੀ ਤਿਆਰ। ਚਲੋ ਜੀ, ਇਹਨੂੰ ਬੰਦ ਕਰ ਦਿੰਦੇ। ਆ ਜਾ। ਰੋਟੀ ਬਣਾਉਂਦੇ ਬਣਾਉਂਦੇ ਜੀ ਆਪਣੀ ਦੇਖੋ ਜੀ ਸਬਜ਼ੀ ਬਣ ਗਈ ਹੈ ਜੀ, ਰੋਟੀ ਬਣਾਉਂਦੇ ਬਣਾਉਂਦੇ ਜੀ। ਤੇ ਹਾਂਜੀ, ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ ਜੀ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ, ਤਦ ਤੱਕ ਦੇ ਲਈ ਧੰਨਵਾਦ ਜੀ।